ਜਿਹੜੇ ਤੁਸੀਂ ਕਹਿਣੇ ਨੇ ਉਹਨੂੰ ਅੱਜ ਤੁਹਾਨੂੰ ਸਾਨੂੰ ਆਪਦੀ ਜਾਤ ਦਾ ਸਰਟੀਫਿਕੇਟ ਦੇਣਾ ਪੈ ਗਿਆ। ਇਹੋ ਜਿਹੇ ਲੋਕ ਹੋ ਤੁਸੀਂ ਸ਼ਰਮ ਤੋਂ। ਜਸਪ੍ਰੀਤ ਕੌਰ ਸਾਨੋ ਗੁਲਜ਼ਾਰ ਸਿੰਘ।
ਨਹੀਂ, ਕੀ ਕਹਿੰਦੇ?
ਮੈਂ ਆਪਣੇ ਏਰੀਏ ਚੋਂ ਆਈ ਹਾਂ, ਮੈਨੂੰ ਵੀ ਪਹਿਲਾਂ ਲੱਗਦਾ ਸੀ ਕਿ ਕਿੰਨਾ ਅਜੀਬ ਜਿਹਾ ਬੋਲਦੇ।
ਕਿੰਨਾ ਜੀ, ਹਾਂ।
ਮੈਂ ਕਿਹਾ ਬੋਲਦੇ ਕਿੱਦਾਂ, ਸਿੱਧਾ ਹੀ ਬੋਲਦੇ ਆ। ਹਰੇਕ ਏਰੀਏ ਦੀ ਅਲੱਗ-ਅਲੱਗ ਭਾਸ਼ਾ ਹੁੰਦੀ ਹੈ।
ਅੱਜ ਚੱਲੇ ਆ ਅਸੀਂ ਮਾਸੀ ਕੋਲ ਕਿਉਂਕਿ ਯਾਦਵੀਰ ਦਾ ਬਰਥਡੇ ਵੇ ਤੇ ਆਪਣੇ ਨਾਲ ਇੱਧਰ ਚੱਲੀ ਹੈ ਮੰਮੀ, ਹਨਾ ਅੰਮਾ?
ਹਾਂ ਬੇਟਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਇਹ ਵਲੋਗਰ ਕਿੱਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਸਾਨੂੰ ਆਹ ਨਹੀਂ ਪਸੰਦ, ਸਾਨੂੰ ਉਹ ਨਹੀਂ ਪਸੰਦ, ਸਾਡੀ ਰਿਸ਼ਤੇਦਾਰੀ 'ਚ ਆਹ ਚੀਜ਼ਾਂ ਨਹੀਂ ਚੱਲਦੀਆਂ, ਜਦ ਕਿ ਉਹ ਚੀਜ਼ਾਂ ਕਰ ਚੁੱਕੇ ਹੁੰਦੇ ਆ ਤੇ ਆਉਣ ਵਾਲੇ ਸਮੇਂ 'ਚ ਵੀ ਕਰਦੇ ਆ। ਸਾਡੇ ਲੋਕ ਜ਼ਿਆਦਾ ਭੋਲੇ ਆ ਜਾਂ ਫਿਰ ਇਹ ਜ਼ਿਆਦਾ ਚਲਾਕ ਹੈਗੇ ਆ ਜਿਹੜੇ ਲੋਕਾਂ ਨੂੰ ਈਜ਼ੀਲੀ ਬੇਵਕੂਫ ਬਣਾ ਜਾਂਦੇ ਆ। ਤੁਸੀਂ ਪਿਛਲੇ ਦਸ ਬਾਰਾਂ ਦਿਨਾਂ ਤੋਂ ਇੱਕ ਕੰਟਰੋਵਰਸੀ ਦੇਖ ਰਹੇ ਹੋਣੇ ਹੋ Meku Dhillon ਤੇ Gurjass Vlog ਦੀ, ਠੀਕ ਹੈ। Meku Dhillon ਦਾ ਇੱਕੋ ਹੀ ਇੱਕ ਰੋਲਾ ਸੀ ਵੀ ਉਹਨਾਂ ਨੇ ਸਾਡੇ ਵਿਆਹ ਦਾ ਵਲੋਗ ਆਪਣੇ ਚੈਨਲ ਤੇ ਅਪਲੋਡ ਕਰਤਾ ਤੇ ਸਾਡੇ ਮਾਸੀ ਮਾਸੜ ਨੂੰ ਪਸੰਦ ਨਹੀਂ। ਇਹੀ ਰੋਲਾ ਸੀ ਨਾ ਉਹਦਾ, ਹੋਰ ਤਾਂ ਕੋਈ ਰੋਲਾ ਨਹੀਂ ਸੀ। ਪਹਿਲੀ ਗੱਲ ਤਾਂ ਜਿਹਦੇ ਨਾਲ ਤੂੰ ਖਾਧਾ ਪੀਤਾ, ਸ਼ਾਪਿੰਗਾਂ ਕੀਤੀਆਂ, ਲਹਿੰਗੇ ਲਏ, ਜੇ ਉਹਨੇ ਇੱਕ ਵਲੋਗ ਪਾ ਵੀ ਦਿੱਤਾ ਤੇ ਕਿੱਡੀ ਕੁ ਵੱਡੀ ਗੱਲ ਹੋ ਗਈ, ਠੀਕ ਹੈ। ਓਦਾਂ ਤੂੰ ਆਪ ਵੀ ਤਾਂ ਸਾਰਾ ਦਿਨ ਕੈਮਰਾ ਚੁੱਕ ਕੇ ਤੁਰੀ ਫਿਰਦੀ ਹੈ ਨਾ। ਅੱਜ ਉਹਨੇ ਇੱਕ ਵਲੋਗ ਪਾਤਾ ਤੇ ਤੂੰ ਚੱਕ ਕੇ ਪੂਰੇ ਸੋਸ਼ਲ ਮੀਡੀਆ ਤੇ ਰੋਲਾ ਪਾਇਆ, Meku Dhillon, Meku Dhillon, controversy. ਤਾਂ ਇੱਕ ਮਿੰਟ ਇਹ ਦੱਸੀ, ਉਹਨੇ ਤੁਹਾਡੀ ਮਾਸੀ ਮਾਸੜ ਨੂੰ ਦਿਖਾਇਆ ਦਿਖਾਇਆ ਤੁਹਾ- ਤੁਹਾਡੇ ਮਾਸੜ ਜੀ ਦਾ ਫੋਨ ਆਇਆ। ਅੱਛਾ, ਜਿਨ੍ਹਾਂ ਨੂੰ ਨਹੀਂ ਚੀਜ਼ ਦਾ ਪਤਾ ਹੈਗਾ ਨਾ, ਪਹਿਲਾਂ ਇਹ ਕਲਿੱਪ ਦੇਖੋ।
ਉਦੋਂ ਫੋਨ ਆਇਆ ਸੀ ਨਾ ਮਾਸੜ ਮੇਰੇ ਦਾ, ਉਹਨੂੰ ਮੈਂ ਪਹਿਲੀ ਗੱਲ ਮੈਂ ਨਾ ਕੁਝ ਲਾਈਵ ਹੋ ਕੇ ਕਹਿਣਾ ਹੀ ਨਹੀਂ ਸੀਗਾ, ਪਰ ਜਦੋਂ ਆਪਾਂ ਬੰਦੇ ਨੂੰ ਤੁਹਾਨੂੰ ਜਦੋਂ ਆਪਾਂ ਬੰਦੇ ਨੂੰ ਹਟਾਈ ਜਾਣਾ ਹਟਾਈ ਜਾਣਾ, ਬੰਦੇ ਨੇ ਨਾ ਹਟਣਾ ਵੀ। ਜਦੋਂ ਹਨਾ ਵੀਰੇ ਨੇ ਵਲੌਗ ਪਾਇਆ, ਮੈਂ ਨਾ ਇੰਨੀਆਂ ਰਿਕੁਐਸਟਾਂ ਕੀਤੀਆਂ, ਮੇਰੇ ਮੈਸੇਜ ਹੀ ਸੀਨ ਕਰਕੇ ਛੱਡਤੇ। ਮੈਂ ਕਿਹਾ ਵੀਰੇ ਵੀ ਨਾ ਪਾਓ ਵੀ ਤੁਸੀਂ ਇਹ ਦੇਖੋ, ਮੇਰੇ ਮਾਸੜ ਜੀ ਨੇ ਉਦੋਂ ਰਾਤ ਨੌ ਵਜੇ ਫੋਨ ਕੀਤਾ ਮੇਰੇ ਬ੍ਰਦਰ ਇਨ ਲੋ ਨੂੰ। ਚਲੋ ਹਨਾ ਸਾਡੀ ਮੈਰਿਜ ਲਾਈਫ ਹੈ, ਸਾਨੂੰ ਅਸੀਂ ਬੈਠੇ ਸੀਗੇ ਫੈਮਿਲੀ 'ਚ ਜਾਂ ਜਿੱਦਾਂ ਵੀ, ਉਹਨਾਂ ਨੂੰ ਫੋਨ ਕੀਤਾ ਵੀ ਮੈਕੂ ਨਾਲ ਗੱਲ ਕਰਾ ਦਿਓ। ਉਹਨੇ ਫਿਰ ਵੀ ਵਲੌਗ ਪਾਤਾ ਹੈ ਵੀ ਸਾਨੂੰ ਇਹ ਕੰਮ ਨਹੀਂ ਪਸੰਦ, ਕਿਉਂਕਿ ਉਹਦੇ ਵਿੱਚ ਮੇਰੇ ਮਾਸੀ ਸੀਗੇ ਹਨਾ ਜਾਂ ਜਿਵੇਂ ਵੀ।
ਹੁਣ ਤੁਸੀਂ ਦੇਖ ਲਈ ਨਾ ਕਲਿੱਪ, ਇਹਦੇ ਚ ਕੀ ਕਹਿ ਰਹੇ ਆ, ਮੇਰੇ ਮਾਸੜ ਜੀ ਦਾ ਫੋਨ ਆਇਆ, ਠੀਕ ਹੈ ਜੀ, ਉਹ ਕਹਿ ਰਹੇ ਸਾਡੇ ਖਾਨਦਾਨ ਦੇ ਵਿੱਚ ਇਹ ਚੀਜ਼ਾਂ ਨਹੀਂ ਚੱਲਦੀਆਂ। ਅੱਛਾ Meku Dhillon, ਮੈਨੂੰ ਇੱਕ ਗੱਲ ਦੱਸ, ਵਿਆਹ ਤੋਂ ਬਾਅਦ ਨਹੀਂ ਚੱਲਦੀਆਂ, ਵਿਆਹ ਤੋਂ ਪਹਿਲਾਂ ਚੱਲਦੀਆਂ? ਇੱਕ ਮਹੀਨਾ ਪਹਿਲਾਂ ਤੂੰ ਵਲੋਗ ਪਾਇਆ, ਠੀਕ ਹੈ ਜੀ, ਮਾਸੀ ਦੇ ਘਰ ਦੇ ਵਿੱਚ ਅਸੀਂ ਕੀਤੀ ਮਸਤੀ, ਨਹੀਂ ਉਦੋਂ ਇਹ ਚੀਜ਼ਾਂ ਅਲਾਉਡ ਸੀ? ਤੂੰ ਅੱਜ ਗੁਰਜੱਸ ਉਹਨਾਂ ਨੂੰ ਭੰਡਣ ਲੱਗੀ ਹੋਈ ਹੈ, ਜਿਹਦੇ ਨਾਲ ਤੂੰ ਖਾਧਾ ਪੀਤਾ, ਜਿਹਨਾਂ ਤੋਂ ਵਲੋਗਿੰਗ ਸਿੱਖੀ, ਰੀਲਾਂ ਪਾਣੀਆਂ ਸਿੱਖੀਆਂ, ਤਾਂ ਅੱਜ ਤੂੰ ਗੁਰਜੱਸ ਉਹਨਾਂ ਨੂੰ ਭੰਡਣ ਲੱਗੀ ਹੋਈ ਹੈ। ਇਹ ਨਾ ਸੋਚਿਓ ਮੈਂ ਗੁਰਜੱਸ ਉਹਨਾਂ ਦੇ ਵੱਲ ਦੀ ਆ, ਉਹਨਾਂ ਦੀ ਗੱਲ ਮੈਂ ਬਾਅਦ ਚੋਂ ਕਲੀਅਰ ਕਰੂੰਗੀ। ਇਸ ਵੀਡੀਓ ਦੇ ਵਿੱਚ ਇਹ ਕੰਟਰੋਵਰਸੀ ਕਿਉਂ ਹੋਈ, ਕਿੱਦਾਂ ਕੀਤੀ ਗਈ, ਇਹ ਸਾਰੀਆਂ ਪਰਤਾਂ ਖੁੱਲਣਗੀਆਂ। ਇਹਨੇ ਕਿਉਂ ਕੀਤੀ ਤੇ ਗੁਰਜਸਨ ਨੇ ਕਿਉਂ ਕੀਤੀ? ਠੀਕ ਹੈ ਜੀ। ਹੁਣ ਤੁਸੀਂ ਪਹਿਲਾਂ ਆਹ ਦੇਖੋ, ਇਹਨੇ ਇੱਕ ਮਹੀਨਾ ਪਹਿਲਾਂ ਅਸੀਂ ਗਏ ਜੀ ਮਾਸੀ ਜੀ ਦੇ ਘਰ, ਕੀਤੀ ਮਸਤੀ, ਆਹ ਵਲੋਗ ਪਾਇਆ ਹੋਇਆ। ਓਕੇ,
ਹੋ ਗਈਆਂ ਫਿਰ ਤਿਆਰ। ਕਿੱਥੇ ਚੱਲੇ ਆਪਾਂ ਹੁਣ? ਗੁਰੂ ਘਰ ਮੱਥਾ ਟੇਕਣ। ਪਹਿਲਾਂ ਚੱਲੇ ਆਪਾਂ ਗੁਰੂ ਘਰੇ ਮੱਥਾ ਟੇਕਣ, ਵਿਆਹ ਦਾ ਕਾਰਡ ਚੜਾਉਣ ਤੇ ਡੱਬਾ ਲੈ ਕੇ, ਤੇ ਮਾਸੜ ਹੁਣੀ ਅੱਗੇ ਚੱਲ ਗਏ ਨੇ। ਅੱਜ ਡਰਾਈਵਰ ਮੈਂ ਆ। ਅਭੀ ਨੇ ਨਹੀਂ ਜਾਣਾ, ਯਾਦਵੀਰ ਜਾਏਗਾ, ਮਾਸੀ ਦਾ ਮੁੰਡਾ ਮੇਰੀ ਦਾ ਨਾਲ। ਦੇਖੋ ਕਦੋਂ ਤੱਕ ਆਂਦਾ। ਓਏ ਆ ਜਾਓ ਉਸਤਾਦ। ਯਾਦ ਕੀ ਕਰਨ ਲੱਗੇ? ਐ ਮਾਸੀ ਦਾ ਫਰੋਜੀ ਫਰੋਜੀ ਸੂਟ ਫੋਕਸ ਕੀਤਾ ਜਾਏ।
ਚੈੱਕ ਕਰ ਲਿਆ ਤੇ ਮਾਸੀ ਜੀ ਦੇ ਘਰੇ ਗਈ ਹੈ, ਉਹਨਾਂ ਦੇ ਨਾਲ ਸ਼ਾਪਿੰਗ ਕੀਤੀ ਹੈ, ਈਚ ਐਂਡ ਐਵਰੀਥਿੰਗ। ਤਾਂ ਉਦੋਂ ਇਹ ਅਲਾਉਡ ਸੀ? ਤੇਰੇ ਮਾਸੜ ਜੀ ਅਲਾਉਡ ਕਰਦੇ ਸੀ? ਅੱਜ ਤੇਰੇ ਮਾਸੜ ਜੀ ਅਲਾਉਡ ਨਹੀਂ ਕਰਦੇ। ਚਲੋ ਠੀਕ ਹੈ, ਉਹਨਾਂ ਨੇ ਕਿਹਾ ਹੋਣਾ ਵਿਆਹ ਤੋਂ ਬਾਅਦ ਨਹੀਂ ਪਾਣੇ। ਹੁਣ ਆਹ ਦੇਖੋ, ਅਸੀਂ ਗਏ ਮਾਸੀ ਜੀ ਦੇ ਘਰ, ਸਾਡਾ ਫਸਟ ਟ੍ਰਿਪ, ਠੀਕ ਹੈ।
ਲਾਇਆ ਹੀ ਨਹੀਂ ਅਜੇ।
ਪਰ ਪੱਕਦੇ ਹੋ ਸੌਸ ਥੋੜੀ ਜਿਹੀ ਹੈ
ਹੂੰ
ਬੱਠਲ ਤੇ ਪੰਜਾਬ ਵਿੱਚ ਹੁੰਦੇ ਨੇ, ਹਰਿਆਣੇ ਵਿੱਚ ਤੇ ਅੱਗੋਂ ਨੇ।
ਹਰਿਆਣੇ ਚ ਉਹ ਕਿੱਥੇ ਗਿਆ ਵੱਡੇ ਬੋਏ? ਉਹ ਤੇ ਮਿਲਿਆ ਹੀ ਕੋਈ ਨਹੀਂ, ਬੈਠੇ ਨਹੀਂ ਸਾਡੇ ਕੋਲ ਆ ਕੇ।
ਕੇਕ ਲੈਣ ਗਏ ਹੋਣੇ ਨੀ ਮੈਨੂੰ।
ਅੱਛਾ,
ਅੱਜ ਹੋਰ ਉਹਦਾ ਜਨਮ ਦਿਨ ਆ, ਕੇਕ ਵੀ ਲੈ ਕੇ ਆਊ।
ਤੁਸੀਂ ਇਕੱਲੇ ਹੀ ਖਾਈ ਜਾਂਦੇ ਹੋ।
ਫਿਰ ਤੁਸੀਂ ਤਾਂ ਵੀਡੀਓ ਬਣਾਓ, ਮੈਨੂੰ ਤਾਂ ਭੁੱਖ ਲੱਗੀ ਆ।
ਤੋ ਇਹ ਦੋਗਲੀ ਰਣਨੀਤੀ ਕਿਉਂ, ਦੋਗਲਾਪਨ ਕਿਉਂ ਹੈ? ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ, ਸਿੰਪਥੀ ਲੈ ਰਹੀ ਹੈ। ਅੱਗੇ ਚੱਲ ਠੀਕ ਹੈ, ਤੂੰ ਤੇਰੇ ਪੇਰੈਂਟਸ ਨਹੀਂ ਹੈਗੇ, ਤੂੰ ਖੇਤੀਬਾੜੀ ਕੀਤੀ, ਐਪਰੀਸ਼ੀਏਟ ਕੀਤਾ ਸਾਰਿਆਂ ਨੇ, ਤੈਨੂੰ ਸਪੋਰਟ ਵੀ ਕੀਤਾ, ਬਹੁਤ ਪਿਆਰ ਵੀ ਕੀਤਾ, ਲੇਕਿਨ ਹੁਣ ਤੂੰ ਆ ਕੇ ਆ ਕੇ ਕੰਮ ਕਰ ਰਹੀ ਹੈ। ਹੁਣ ਆ ਇਹਦੇ ਘਰ ਵਾਲੇ ਦੇ ਸਟੇਟਮੈਂਟ ਸੁਣੋ।
ਭਾਈ ਜਦੋਂ ਜੇ ਚੀਜ਼ ਨੂੰ ਸਾਡੇ ਰੋਕਣ ਦੇ ਬਾਵਜੂਦ ਵੀ ਪਾਈ ਜਾਂਦੇ ਹੋ ਭਾਈ, ਫਿਰ ਹੁਣ ਸਾਡੇ ਅਸੀਂ ਵੀ ਆਪਦਾ ਦੇਖਣਾ ਨਾ ਵੀ ਆਪਾਂ ਜੇ ਨਵੀਂ ਸਾਡੀ ਰਿਸ਼ਤੇਦਾਰੀ ਬਣੀ ਆ, ਕੱਲ੍ਹ ਨੂੰ ਸਾਡੇ 'ਚ ਵਿਗਾੜ ਪਈ ਜਾਂਦਾ ਗਾ, ਇਹਨਾਂ ਦੀਆਂ ਰਿਸ਼ਤੇਦਾਰੀਆਂ 'ਚ ਵਿਗਾੜ ਪਈ ਜਾਂਦਾ, ਇਹ ਚੰਗੀਆਂ ਗੱਲਾਂ ਥੋੜ੍ਹੀ ਆ। ਤੁਸੀਂ ਆਪਦੇ ਫਾਇਦੇ ਨੂੰ ਲੈ ਕੇ ਜਾਂ ਸਾਡੀਆਂ ਫੈਮਲੀਆਂ 'ਚ ਵਿਗਾੜ ਪਵਾਈ ਜਾਂਦੇ ਹੋ, ਇਹ ਵੀ ਨਹੀਂ ਨਾ ਚੰਗਾ ਹੈਗਾ। ਸਿਰਫ ਐਂ ਵੀ ਸਾਨੂੰ ਅਸੀਂ ਬਲੌਗ ਪਾ ਕੇ ਵੀ ਚਾਰ ਸਾਨੂੰ ਰੁਪਈਏ ਆ ਜਾਣਗੇ, ਛਿੱਲੜ ਆ ਜਾਣਗੇ, ਇਹ ਵੀ ਨਹੀਂ ਨਾ। ਅਗਲੇ ਦੀ ਵੀ ਦੇਖਣਾ ਵੀ ਅਗਲੇ ਦੇ ਰਿਸ਼ਤੇ ਨਵੇਂ ਰਿਸ਼ਤੇ ਜੁੜਨ ਲੱਗੇ ਹੈਗੇ, ਮੈਂ ਕਾਹਤੋਂ ਨਹੀਂ ਬਣਾਉਂਦਾ ਬਈ ਬਲੌਗ ਬਲੂਗ, ਆਪਾਂ ਕਿਉਂ ਨਹੀਂ ਪਾਉਂਦੇ ਗੇ ਵੀ ਐਵੇਂ ਯਾਰ ਹਰ ਇੱਕ ਚੀਜ਼ ਚੰਗੀ ਨਹੀਂ ਲੱਗਦੀ ਹੁੰਦੀ ਗੀ ਵੀ ਯਾਰ ਆਹ ਵੀ ਦਿਖਾ ਦਿਓ, ਉਹ ਵੀ ਦਿਖਾ ਦਿਓ, ਹਰੇਕ ਨੂੰ ਆਪਦੇ ਘਰ ਦਾ ਭੇਤ ਦਿਓ ਯਾਰ।
ਇਹ ਕਹਿ ਰਿਹਾ ਵੀ ਇਹ ਕੰਮ ਚੰਗੇ ਨਹੀਂ ਹੈ, ਠੀਕ ਹੈ, ਚਾਰ ਛਿੱਲੜ ਆਂਦੇ, ਇਹ ਆਂਦੇ, ਉਹ ਆਂਦੇ। ਅੱਛਾ, ਹੁਣ ਤੈਨੂੰ ਚਾਰ ਛਿੱਲੜਾਂ ਦੀ ਘਾਟ ਪੈ ਗਈ ਸੀ ਜਿਹੜਾ ਵਿਆਹ ਤੋਂ ਬਾਅਦ ਵਲੋਗਿੰਗ ਸਟਾਰਟ ਕਰਤੀ? ਆ ਪਹਿਲਾ ਵਲੋਗ, ਆ ਰਸੋਈ ਦਾ ਵਲੋਗ, ਠੀਕ ਹੈ, ਮਾਸੀ ਜੀ ਦੇ ਘਰ ਦਾ ਵਲੋਗ। ਉਸ ਤੋਂ ਬਾਅਦ ਤੁਸੀਂ ਜੂਏ ਵਾਲੀ ਐਪਾਂ ਦੀ ਪ੍ਰਮੋਸ਼ਨਾਂ ਕਰਦੇ ਪਏ ਹੋ, ਉਹਦੇ ਵਲੋਗ ਬਣਾ ਕੇ ਪਾ ਰਹੇ ਹੋ। ਲੱਗਦਾ ਤੈਨੂੰ ਕੋਈ ਪੈਸੇ ਦੀ ਘਾਟ ਹੈ। ਫਿਰ ਤਾਂ ਇਹੀ ਕਹਿ ਸਕਦਾ ਚਾਰ ਛਿੱਲੜਾਂ ਦੀ ਤੈਨੂੰ ਘਾਟ ਹੈ। ਹੁਣ ਜੇ ਤੂੰ ਗੁਰਜਸ ਨੂੰ ਬੋਲ ਰਿਹਾ ਸੀ ਤੇ ਫਿਰ ਤੂੰ ਆਪ ਆਪ ਕੰਮ ਇਹ ਇਹੋ ਜਿਹਾ ਨਾ ਕਰਦਾ।
ਹੁਣ ਆ ਦੇਖੋ।
ਆਇਆ ਤੇ ਮੈਂ ਸੀਰੀਅਸਲੀ ਹਨਾ, ਮੈਂ ਬਹੁਤ ਜ਼ਿਆਦਾ ਲੱਕੀ ਹਾਂ ਕਿ ਮੈਨੂੰ ਇਹ ਮਿਲੇ। ਸੀਰੀਅਸਲੀ ਮੈਂ ਬਹੁਤ ਜ਼ਿਆਦਾ ਲੱਕੀ ਹਾਂ।
ਜੋ ਮਰਜ਼ੀ ਕਹੇ ਕੋਈ ਕਹੀ ਜਾਏ, ਮੈਨੂੰ ਕੋਈ ਵੀ ਨਹੀਂ।
ਹਾਂ, ਮੇਰਾ ਪਰਿਵਾਰ ਖੁਸ਼ ਹੈ, ਸਭ ਤੋਂ ਮੇਨ ਗੱਲ ਮੇਰੀ ਮਾਂ ਖੁਸ਼ ਹੈ। ਮੇਰੀ ਮੰਮਾ ਦੇ ਵੀ ਅਨ- ਸਾਹ ਨਾਲ ਸਾਹ ਲੈਂਦਾ ਏ ਬੰਦਾ ਹਨਾ। ਲਾਈਕ ਅਸੀਂ ਸਾਰੇ ਬਹੁਤ ਖੁਸ਼ ਹਾਂ ਹਨਾ ਮੰਮਾ?
ਹਾਂ, ਮਾਮੇ ਮੇਰੇ ਵੀ ਸਭ ਖੁਸ਼ ਨੇ।
ਸਹੀ ਗੱਲ ਹੈ, ਅਸੀਂ ਸਾਰੇ ਸੀਰੀਅਸਲੀ ਅਸੀਂ ਬਹੁਤ ਖੁਸ਼ ਹਾਂ।
ਹਾਂ, ਮੇਰੇ ਮਾਸੀ ਮਾਸੜ ਸਭ ਖੁਸ਼, ਮੇਰੇ ਨਾ- ਚਾਚੇ ਤਾਏ ਸਭ ਖੁਸ਼ ਨੇ।
ਹੂੰ।
ਜੋ ਮਰਜ਼ੀ ਕੋਈ ਕਹੀ ਜਾਵੇ, ਇਹ ਤਾਂ ਉਹਨਾਂ ਜੋਗੀ ਚੀਜ਼ ਲੈਣੀ ਨਾ ਹੈਗੀ।
ਯਾਦਵੀਰ ਹੋਣਾ ਵਾਸਤੇ, ਯਾਦਵੀਰ ਵਾਸਤੇ ਵੇਖਦੇ ਕਿ ਉਹਦੇ ਇੰਨੇ
ਹੋਰ ਅੱਗੇ।
ਇਹ ਕਹਿ ਰਹੀ ਮੈਂ ਬਹੁਤ ਲੱਕੀ ਆ, ਮੈਨੂੰ ਇਹੋ ਜਿਹਾ ਘਰ ਵਾਲਾ ਮਿਲਿਆ। ਠੀਕ ਹੈ ਜੀ, ਉਹ ਮਿਹਨਤ ਕਰਦਾ ਹੈ, ਟੈਕਸੀ ਚਲਾਉਂਦਾ ਹੈ, ਡਰਾਈਵਰ ਵਧੀਆ। ਮਿਹਨਤ ਕਰਨੀ ਵੀ ਚਾਹੀਦੀ ਹੈਗੀ ਹੈ, ਮਿਹਨਤ ਨੂੰ ਕੋਈ ਮਾਇਨਾ ਨਹੀਂ ਹੈਗਾ। ਲੇਕਿਨ ਆਹ ਕੀ ਹੈ?
ਵੀ ਇਹਦੀ ਭਾਈ ਇੱਕ ਹੋਰ ਹੈਗੀ। ਫੇਰ ਕੀ, ਉਹ ਕਹਿੰਦੀ ਵੀ ਚੱਲ ਵੀ ਹੁਣ ਮੈਂ ਤਾਂ ਚੱਲੀ। ਦੂਜੀ ਨੂੰ ਪਤਾ ਲੱਗਿਆ ਵੀ ਹਾਂ ਇਹਦੀ ਇੱਕ ਹੋਰ ਹੈਗੀ, ਵੀ ਐਡਵਾਂਸ ਚ ਇੱਕ ਹੁੰਦੀ ਹੈਗੀ। ਹਾਂ, ਤੇ ਮੈਂ ਤਾਂ ਇਹ ਨਹੀਂ ਪਤਾ ਵੀ ਇੱਥੇ ਮੈਂ ਹੁਣ ਫੋਨ ਦਿਖਾ ਦਿੰਨਾ ਕਿ ਜੇ ਮੈਂ ਦਿੱਲੀ ਵਗ ਜਾ, ਐ ਨਹੀਂ ਪਤਾ ਦਿੱਲੀ ਵਾਲੇ ਦਾ ਮੈਸੇਜ ਆ ਜੇ।
ਸਾਰੇ ਸ਼ਹਿਰਾਂ 'ਚ ਰੱਖੀ ਐ।
ਹਾਂ, ਨੰਬਰ ਦਿਖਾ ਦੂੰ ਮੈਂ, ਗੱਲ ਕਿਹੜੀ ਕਰਦੀ ਆ।
ਇੰਨੀ ਲੱਕੀ ਹੈ ਤੂੰ? ਕਿੰਨਵਾਂ ਨੰਬਰ ਹੈ ਤੇਰੇ ਹਿਸਾਬ ਨਾਲ ਫਿਰ? ਇਹ ਕਿਹੜਾ ਸੋਸ਼ਲ ਮੀਡੀਆ ਤੇ ਮਜ਼ਾਕ ਹੁੰਦਾ, ਮੇਰੀ ਉੱਥੇ ਵੀ ਗਰਲਫ੍ਰੈਂਡ ਹੈ, ਉੱਥੇ ਵੀ ਗਰਲਫ੍ਰੈਂਡ ਹੈ। ਇਹ ਕੁੜੀ ਕਹਿੰਦੇ ਮੇਰੇ ਤਿੰਨ ਚਾਰ ਬॉयਫ੍ਰੈਂਡ ਹੈ, ਹਰ ਸ਼ਹਿਰ ਦੇ ਵਿੱਚ ਬॉयਫ੍ਰੈਂਡ ਹੈ। ਕੀ ਤੁਸੀਂ ਐਕਸੈਪਟ ਕਰ ਲੋਗੇ? ਨਹੀਂ, ਕੋਈ ਵੀ ਨਹੀਂ ਕਰੂਗਾ। ਮੁੰਡੇ ਕਿਉਂ ਇੰਨੇ ਹੁੰਮ ਕੇ ਕਰਨ- ਕਰ- ਕਹਿੰਦੇ ਆ ਜੈਂਡਰ ਇਕੁਐਲਿਟੀ ਚਾਹੀਦੀ, ਫਿਰ ਇੱਧਰਲੇ ਪਾਸੇ ਵੀ ਲੋ। ਉਹਦਾ ਕੁੜੀ gender equality, gender equality. Meku Dhillon ਨੇ ਕੁਝ ਹੋਰ ਨਹੀਂ ਕੀਤਾ, ਠੀਕ ਹੈ ਜੀ। ਵਿਆਹ ਹੋਣਾ ਸੀ, ਆਫਟਰ ਮੈਰਿਜ ਨੇ ਵਲੋਗ ਪਾਣੇ, ਹੁਣ ਵਲੋਗ ਪਾ ਰਹੀ ਹੈ ਨਵੇਂ ਨਵੇਂ ਵਿਆਹ ਦੇ, ਅਸੀਂ ਇਸ ਰਿਸ਼ਤੇਦਾਰੀ ਦੇ ਗਏ, ਉੱਥੇ ਰਿਸ਼ਤੇਦਾਰੀ ਦੇ ਗਏ। ਫਿਰ ਇਹਦਾ ਆ ਜਾਊਗਾ ਪ੍ਰੈਗਨੈਂਸੀ ਵਲੋਗ, ਠੀਕ ਹੈ ਜੀ, ਫਿਰ ਬੱਚਾ ਹੋਣ ਤੋਂ ਬਾਅਦ ਦਾ ਵਲੋਗ। ਸੋ ਦੁਨੀਆ ਜਾਣਦੇ ਜਿਹੜੇ ਕੰਜਰ ਖਾਨੇ ਕਪਲ ਵਲੋਗਰ ਕਰਦੇ ਆ, ਇਹ ਉਹੀ ਰਾਹ ਤੇ ਤੁਰ ਪਈ ਹੈ। ਜਿਹੜੀ ਇਹਨੇ ਮਾੜੀ ਮੋਟੀ ਇੱਜ਼ਤ ਕਮਾਈ ਹੈ, ਇਹਨੇ ਉਹ ਵੀ ਗਵਾ ਲੈਣੀ ਆ ਆਹ ਹਰਕਤਾਂ ਕਰਕੇ। ਇਹਨੇ ਹਰ ਵੀਡੀਓ ਦੇ ਵਿੱਚ ਜਿਹੜੀਆਂ ਆਫਟਰ ਮੈਰਿਜ ਪਾਈਆਂ, ਉਹਦੇ ਵਿੱਚ ਸਾਰਿਆਂ ਦੇ ਵਿੱਚ ਕਮੈਂਟ ਆਫ ਕੀਤੇ ਹੋਏ ਆ। ਆ ਇੱਥੇ ਕਹਿ ਰਹੀ ਹੈ ਵੀ ਮੈਨੂੰ ਕਮੈਂਟ ਕਰਕੇ ਲੋਕੀ ਪੁੱਛਦੇ, ਕਿੱਥੇ ਕਮੈਂਟ
ਬੜੇ ਨੇ ਕਹਿੰਦੇ ਇਹ ਟੈਕਸੀ ਡਰਾਈਵਰ ਇਹ ਅਰੇ ਬਾਈ ਆਪਣਾ ਤਾਂ ਕਰਕੇ ਖਾਂਦਾ ਨਾ ਉਹ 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 ਮੁੰਡਿਆਂ ਚੋਂ ਤਾਂ ਨਹੀਂ ਨਾ ਹੈਗਾ ਕਿ ਹਾਂ ਪਿਓ ਦਾਦੇ ਦੀ ਜ਼ਮੀਨ ਤੇ ਐਸ਼ ਕਰਨ ਵਾਲਾ।
ਹਾਂ, ਭੌਂਕੀ ਜਾਂਦੇ।
ਉਹ ਆਪਣੀ ਕਮਾਈ ਕਰਕੇ ਇੱਥੋਂ ਤੱਕ ਆਇਆ ਹੈ।
ਹਾਂ।
ਤੇ ਮੈਂ ਸੀਰੀਅਸਲੀ ਹਨਾ, ਮੈਂ ਬਹੁਤ ਜ਼ਿਆਦਾ ਲੱਕੀ ਹਾਂ।
ਕਰਕੇ ਪੁੱਛਦੇ? ਕਮੈਂਟ ਤਾਂ ਤੂੰ ਆਫ ਕਰੀ ਬੈਠੀ ਆ, ਸਕਰੀਨਸ਼ਾਟ ਵੀ ਲਾ ਦਿੰਦੀ ਹੈ ਨਾਲ। ਤਾਂ ਸੋ that ਤੁਸੀਂ ਫਾਲੋਅਰ ਗੇਨ ਕਰਨ ਲਈ, ਸਬਸਕ੍ਰਾਈਬਰ ਗੇਨ ਕਰਨ ਲਈ ਆ ਫੇਕ ਕੰਟਰੋਵਰਸੀਜ਼ ਕਰਨੀਆਂ ਬੰਦ ਕਰ ਦਿਓ। ਨਹੀਂ ਤੇ ਜੇ ਤੈਨੂੰ ਹੁੰਦਾ ਨਾ ਮਾਸੀ ਮਾਸੜ ਇਹ ਉਹ, ਠੀਕ ਹੈ, ਤਾਂ ਉਸ ਤੋਂ ਪਹਿਲਾਂ ਤੂੰ ਕੀ ਕਰੀ ਬੈਠੀ ਹੈ?
ਇਹ ਸੋ ਜੋ ਇਹਨੇ ਰੋਲਾ ਪਾਇਆ, ਟੋਟਲੀ ਟੋਟਲੀ ਹਾਈਪ ਕ੍ਰੀਏਟ ਕਰਨ ਲਈ ਹੈ। ਇਹ ਹੋ ਗਿਆ Meku Dhillon ਵਾਲਾ ਚੈਪਟਰ। ਹੁਣ ਆ ਜਾਂਦੇ ਹਾਂ ਗੁਰਜਸ ਵਾਲੇ ਚੈਪਟਰ ਤੇ। ਗੁਰਜਸ ਉਹੀ ਲਵ ਮੈਰਿਜ, ਇੰਟਰਵਿਊ ਮਟੀਰੀਅਲ, ਠੀਕ ਹੈ ਜੀ, ਇੰਟਰਵਿਊ ਦੇਣੀ, ਗਰੀਬੀ ਦਾ ਰੋਣਾ ਰੋਣਾ, ਚਲੋ ਠੀਕ ਹੈ, ਕਰ ਲਿਆ, ਬਟ ਉਸ ਤੋਂ ਬਾਅਦ ਇਹ ਕੀ ਹਰਕਤਾਂ ਚੱਲ ਰਹੀ ਹੈ? ਠੀਕ ਹੈ ਜੀ, ਆ ਇੱਕ ਕਲਿੱਪ ਦੇਖਣਾ ਜ਼ਰਾ।
ਅਸੀਂ ਤਾਂ ਲਾ ਲਾਂਦੇ ਹਾਂ ਜਦ ਨੂੰ ਇਹ ਉੱਠਦੇ ਨੇ, ਬਣਾ ਕੇ ਰੱਖ ਹਾਂ।
ਤੁਸੀਂ ਆਪ ਬਣਾ ਲੈਣੇ?
ਰੋਟੀ ਸਬਜ਼ੀ ਤਾਂ ਮੰਮੀ ਨੇ ਕਦੀ ਵੀ ਨਹੀਂ ਕੀਤੀ।
ਅੱਛਾ।
ਮੰਮੀ ਨੇ ਕਿਹਾ ਕਿ ਚਲੋ ਤੁਸੀਂ ਆਪਣਾ ਕੰਮ ਕਰ ਲਓ, ਤੁਸੀਂ ਆਪਣੀ ਸੈੱਟ ਹੋ ਜਾਓ।
ਬਸ ਚਾਹ ਪੀਂਦੇ ਨੇ ਆਪਦੀ ਬਣਾ ਕੇ।
ਤੁਹਾਨੂੰ ਇੱਥੇ ਲੱਗ ਰਿਹਾ ਹੋਣਾ ਆਂਟੀ ਬੜੀ ਭੋਲੀ ਭਾਲੀ ਹੈ, ਵਿਚਾਰੇ ਗਰੀਬ ਮਾਤੜ ਬੰਦੇ ਹੈ, ਠੀਕ ਹੈ। ਚਲੋ ਆਂਟੀ, ਪਹਿਲਾਂ ਮੈਨੂੰ ਇੱਕ ਇੱਕ ਗੱਲ ਦੱਸੋ, ਤੁਸੀਂ ਕਹਿ ਰਹੇ ਹੋ ਜਦ ਦੀ ਇਹ ਆਈ ਹੈ ਸਾਡੇ ਘਰੇ ਰੰਗ ਭਾਗ ਲੱਗੇ ਆ।
ਇਹਦੇ ਨਾਲ ਹੀ ਆ ਜਿਹੜਾ ਕੁਛ ਹੈਗਾ। ਸਾਡੇ ਘਰ ਦੇ ਹਾਲਾਤ ਬਦਲਤੇ ਨੇ ਜਿੱਦਣ ਦੀ ਆਈ ਆ ਵਿਚਾਰੀ।
ਕੀ ਮਤਲਬ ਪਹਿਲਾਂ ਨਾਲੋਂ ਕੀ ਹਾਲਾਤ ਚੇਂਜ ਹੋਏ ਆ?
ਪਹਿਲਾਂ ਨਾਲੋਂ ਜੀ ਵਧੀਆ ਹੁਣ, ਜਾਣੀ ਕਿ ਸਾਡਾ ਵਧੀਆ ਚੱਲ ਪਈ ਘਰੇ ਰੋਟੀ ਵਧੀਆ ਖਾਂਦੇ ਆ। ਪਹਿਲਾਂ ਜਿਵੇਂ ਇੰਨੀ ਗਰੀਬੀ ਸੀ ਬਹੁਤ ਜ਼ਿਆਦੇ, ਕੋਈ ਚੀਜ਼ ਨੂੰ ਐ ਤਰਸ ਦਿੰਦੇ ਹਨਾ, ਜੀ ਕਰਦਾ ਹੁੰਦਾ ਹਨਾ ਕੋਈ ਖਾਣ ਪੀਣ ਨੂੰ।
ਓਕੇ, ਬਟ ਜਿੱਥੇ ਤੱਕ ਸਾਡੇ ਸਮਾਜ ਦੇ ਵਿੱਚ ਜੋ ਚੱਲਦਾ ਵੀ ਇੱਕ ਨੂੰਹ ਆਂਦੀ ਹੈ, ਉਹਦਾ ਧਿਆਨ ਜਾਂ ਉਹਦਾ ਖਿਆਲ ਜਾਂ ਉਹਦੀ ਜ਼ਰੂਰਤਾਂ ਪੂਰੀਆਂ ਕਰਨਾ ਉਹਦੇ ਸਹੁਰੇ ਪਰਿਵਾਰ ਦੀ, ਉਹਦੇ ਘਰ ਵਾਲੇ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹ ਉਲਟਾ ਤੁਸੀਂ ਰਿਵਾਜ ਚਲਾਇਆ, ਜਦ ਦੀ ਇਹ ਆਈ ਹੈ ਰੀਲਾਂ ਬਣਾਉਣ ਲੱਗੀ ਹੈ, ਸੜਕਾਂ ਤੇ ਨੱਚਣ ਲੱਗੀ ਹੈ, ਠੀਕ ਹੈ। Sorry to say that, but proof ਹੈਗਾ ਮੇਰੇ ਕੋਲ, ਉਹ ਰੀਲਾਂ ਵੀ ਮੈਂ ਅੱਗੇ ਲਗਾ ਦੂੰਗੀ। ਤਾਂ ਤੁਹਾਡੇ ਘਰ ਦਾ ਦਾਲ ਫੁਲਕਾ ਵਧੀਆ ਤੁਰਨ ਲੱਗ ਗਿਆ ਹੈਗਾ। ਤਾਂ ਇਹ ਕਿਹੋ ਜਿਹੇ ਪੁੱਠੇ ਰਿਵਾਜ ਚਲਾਏ ਹੋਏ ਤੁਸੀਂ? ਹੁਣ ਆਹ ਕਲਿੱਪ ਦੇਖੋ।
ਪ੍ਰੈਸ ਕਰਦੀ ਕੜਾਕੇ ਲੱਗਦੀਆਂ।
ਮੰਮੀ ਦੀ ਨਵੀਂ ਸਲਾਹ ਬਣਾਉਣੀ।
ਚੱਕ ਕੇ ਸੁੱਟਾਂ ਕੋਲੋਂ।
ਚੱਲ ਚੱਲ।
ਇਹ ਤਾਂ ਮੰਮੀ ਠੀਕ ਕਰਦਾ ਨਹੀਂ।
ਜਿਹੜਾ ਵੀ ਕੰਮ
ਲਾਉਣੀ ਲਾਉਣੀ ਇੱਥੇ ਚੱਕ ਲਾਉਂਦੀਆਂ ਨੇ, ਜਦੀ ਚੱਕ ਲਾਉਂਦੇ।
ਮੈਨੂੰ ਕੀ ਪਤਾ ਸੋਹਣਾ ਵੀ ਐ ਕਰ ਦੂਗੀ।
ਕਿੱਡੇ ਕਿੱਦਾਂ ਮੂੰਹ ਬਣਾਇਆ, ਜਿਹਨੇ ਨਹੀਂ ਦੇਖਿਆ ਕਲਿੱਪ ਬੈਕ ਕਰਕੇ ਦੇਖ ਲਓ, ਜਿਵੇਂ ਅੰਦਰ ਬਹੁਤ ਜ਼ਹਿਰ ਭਰਿਆ ਹੁੰਦਾ, ਬਹੁਤ ਜ਼ਹਿਰ ਭਰਿਆ ਹੁੰਦਾ।
ਉਹਨੂੰ ਕੀ ਆ, ਉਹਦਾ ਬੇਸ਼ਰਮ ਆ।
ਬੇਸ਼ਰਮ।
ਡੈਡੀ ਦਾ ਮਜ਼ੇ ਨਾਲ ਫਿਲਮ ਦੇਖਣ ਲੱਗਾ।
ਉਹ ਤਾਂ ਫਿਲਮ ਚ ਆਉਂਦਾ ਰਾਤ ਨੂੰ। ਜਾਓ ਹੁਣ ਮੈਂ ਤੁਹਾਨੂੰ ਕਹਤਾ ਵਗ ਜਾਓ ਇੱਥੋਂ, ਮੈਨੂੰ ਨਾ ਦੁਖੀ ਕਰੋ।
ਭੋਲੇ ਭਾਲੇ ਗਰੀਬ ਮਾਤੜ ਲੋਕ ਕੌਣ ਏਦਾਂ ਨੁਕਸਾਨ ਕਰਦੇ, ਕੌਣ ਪ੍ਰੈਸਾਂ ਚੱਕ ਕੇ ਮਾਰਦਾ? ਫਿਰ ਉਹੀ ਗੱਲ, ਵਿਕਰਮ ਨੇ ਐਲਈਡੀ ਤੋੜ, ਉਹਦੇ ਜੀਜੇ ਨੇ ਐਲਈਡੀ ਤੋੜਤੀ ਸੀ, ਵਿਕਰਮ ਨੇ ਫਰਿੱਜ ਤੋੜਤੀ ਸੀ। ਜਦੋਂ ਫ੍ਰੀ ਦੇ ਪੈਸੇ ਆਣੇ ਤਾਂ ਫਿਰ ਤਾਂ ਐਂ ਹੀ ਚੀਜ਼ਾਂ ਟੁੱਟਣੀਆਂ। ਸਾਡੇ ਤੋਂ ਤਾਂ ਪੈਨ ਵੀ ਨਹੀਂ ਚੱਕ ਕੇ ਮਾਰਿਆ ਜਾਊਗਾ, ਦਸ ਰੁਪਏ ਦਾ ਕਾਹਨੂੰ ਨੁਕਸਾਨ ਕਰਨਾ, ਠੀਕ ਹੈ। ਤਾਂ
ਵੀਰ ਮਾਵਾਂ ਦੀ ਕੁੱਖਾਂ ਤੇ ਵੀ ਪਹੁੰਚ ਜਾਂਦੇ ਹੋ, ਕਹਿੰਦੇ ਕਿਹੋ ਜਿਹਾ ਜੰਮਿਆਗਾ। ਮਾੜਾ ਮੋਟਾ ਆਪਦੇ ਘਰ ਦੇ ਨਾਲ ਚੌੜ ਕਰਦਾ।
ਨਹੀਂ, ਪਤਾ ਕੀ ਆ, ਸਾਡੇ ਨਾ ਇੱਧਰ ਸਾਰੇ ਪਿੰਡ ਦੇ ਘਰ ਦੇ ਮਾਹੌਲ ਦਾ ਫਰਕ ਹੁੰਦਾ ਗਾ। ਸਾਡੇ ਸਾਰੇ ਮਤਲਬ ਕਿ ਐਵੇਂ ਹੀ ਬੋਲਦੇ ਆਗੇ।
ਪਤਾ ਨਹੀਂ ਤੁਹਾਡੇ ਕਿਵੇਂ ਬੋਲਦੇ ਹੋਣਗੇ, ਪਰ ਸਾਨੂੰ ਨਹੀਂ ਪਤਾ ਹੈਗਾ। ਸਾਡੇ ਸਾਰੇ ਹਾਸਾ ਮਜ਼ਾਕ ਇਦਾਂ ਹੀ ਕਰਦੇ ਹੈਗੇ।
ਮੈਂ ਤਾਂ ਆਪਦੀ ਮਾਂ ਨਾਲ ਚੌੜ ਕਰਦਾ ਸੀ, ਚੱਲ ਜੇ ਉਹ ਗਾਲਾਂ ਕੱਢਦੀ ਤੀ, ਰੋਂਦੀ ਤੀ, ਫਿਰ ਹੁਣ ਐ ਥੋੜੀ ਵੀ
ਹੁਣ ਇੱਥੇ ਇਹਦੀ ਸਿਸਟਰ ਕਹਿ ਰਹੀ ਹੈਗੀ ਹੈ ਵੀ ਲੋਕੀ ਸਾਨੂੰ ਕਹਿ ਰਹੇ ਹੈਗੇ ਆ ਵੀ ਤੁਸੀਂ ਆ ਆਏ ਹੋ, ਆਏ ਹੋ, ਏਦਾਂ ਬੋਲਦੇ ਹੋ। ਦੇਖੋ, ਕੋਸ ਕੋਸ ਮੇ ਬਦਲੇ ਪਾਣੀ, ਕੋਸ ਕੋਸ ਮੇ ਬਦਲੇ ਬਾਣੀ, ਠੀਕ ਹੈ। ਹਰ ਸੌ ਕਿਲੋਮੀਟਰ ਤੇ ਭਾਸ਼ਾ ਬਦਲ ਜਾਂਦੀ ਹੈ, ਲੇਕਿਨ ਪੇਰੈਂਟਸ ਦੀ ਰਿਸਪੈਕਟ ਕਰਨ ਦਾ ਤਰੀਕਾ ਤਾਂ ਨਹੀਂ ਬਦਲ ਜਾਂਦਾ। ਸਾਡੇ ਜਵਾਕ ਤਾਂ ਏਦਾਂ ਬੋਲਦੇ ਨਹੀਂ ਹੈਗੇ। ਤੇ ਇਹ ਇਹੋ ਜਿਹੀ ਕਿਹੜੀ ਚੋੜ ਹੁੰਦੀ ਹੈ ਜਿਹਦੇ ਵਿੱਚ ਲੋਕਾਂ ਨੂੰ ਇਹ ਲੱਗ ਗਿਆ ਵੀ ਤੂੰ ਆਪਣੀ ਮਾਂ ਦੀ ਡਿਸਰਿਸਪੈਕਟ ਕਰ ਰਿਹਾ ਹੈਗਾ? ਤਾਂ ਸੋ that ਇਹਨਾਂ ਦੀ ਕਹਿਣੀ ਔਰ ਕਥਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਮੈਂ ਅੱਗੇ ਵੀ ਪ੍ਰੂਫ ਕਰਦੀ ਹਾਂ।
ਜਿਹੜੇ ਤੁਸੀਂ ਕਹਿਣੇ ਨੇ ਅੱਜ ਤੁਹਾਨੂੰ ਸਾਨੂੰ ਆਪਦੀ ਜਾਤ ਦਾ ਸਰਟੀਫਿਕੇਟ ਦੇਣਾ ਪੈ ਗਿਆ। ਇਹੋ ਜਿਹੇ ਲੋਕ ਹੋ ਤੁਸੀਂ ਸ਼ਰਮ ਤੋਂ। ਜਸਪ੍ਰੀਤ ਕੌਰ ਸਨ ਆਫ ਗੁਲਜ਼ਾਰ ਸਿੰਘ ਕਹਿੰਦੇ ਵੀ ਜੱਸ ਜੱਟਾਂ ਦੀ ਕੁੜੀ ਆ, ਇਹਨੂੰ ਬੋਲਣ ਦਾ ਲੱਖਣ ਆ, ਤੇ ਜਿਹੜੇ ਅਸ- ਆਪਾਂ ਅਸੀਂ ਆਗੇ ਵੀ ਇਹ ਚਮਿਆਰ ਨੇ, ਇਹਨਾਂ ਨੂੰ ਬੋਲਣ ਦਾ ਲੱਖਣ ਨਹੀਂ ਹੈਗਾ।
ਨਹੀਂ, ਕੀ ਕਹਿੰਦੇ? ਨਹੀਂ ਨਹੀਂ, ਪਰ ਆਹ ਦੇਖ ਲਓ, ਮੈਂ ਵੀ ਐਸੀ ਆ।
ਚਲੋ, ਗੁਰਪ੍ਰੀਤ ਸਿੰਘ ਸਨ of Jaswant Singh, Ghanaur Khurd.
schedule caste ਦਾ ਜੀ।
ਤੇ ਹੁਣ ਤੁਹਾਨੂੰ ਅੱਜ ਸਰਟੀਫਿਕੇਟ ਵੀ ਦਿਖਾਤੇ। ਮਤਲਬ ਅ- ਅਸੀਂ ਇਹੋ ਜਿਹੇ ਕਲਯੁੱਗ ਦੇ ਵਿੱਚ ਜੀ ਰਹੇ ਹਾਂ ਜਿੱਥੇ ਸਾਨੂੰ ਆਪਦੀ ਜਾਤ ਦੇ ਸਰਟੀਫਿਕੇਟ ਦਿਖਾਉਣੇ ਪੈ ਰਹੇ ਹੈਗੇ।
ਠੀਕ ਹੈ ਜੀ। ਇੱਥੇ ਕਹਿ ਰਹੇ ਵੀ ਲੋਕੀ ਸਾਡੇ ਤੋਂ ਜਾਤ ਦਾ ਸਰਟੀਫਿਕੇਟ ਮੰਗਦੇ ਆ। ਅਰੇ ਲੋਕਾਂ ਨੂੰ ਤੁਸੀਂ ਇੰਨੀ ਖੁੱਲ੍ਹ ਕਿਉਂ ਦਿੱਤੀ? ਜਾਂ ਤੁਸੀਂ ਹੱਗਣਾ, ਮੂਤਣਾ, ਖਾਣਾ ਪੀਣਾ, ਅਸੀਂ ਆਹ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਇੰਟਰਵਿਊਆਂ ਦੇ ਵਿੱਚ ਰੋਣੇ ਧੋਣੇ, ਜਦ ਲੋਕਾਂ ਨੇ ਤੁਹਾਨੂੰ ਵਿਊ ਦਿੱਤੇ, ਉਹਦੀ ਤੁਸੀਂ ਕਮਾਈ ਖਾ ਰਹੇ ਹੋ, ਤਾਂ ਲੋਕੀ ਤਾਂ ਸਵਾਲ ਕਰਨਗੇ। ਜਾਂ ਤਾਂ ਇੰਨੀ ਕਿਸੇ ਨੂੰ ਖੁੱਲ੍ਹ ਨਾ ਦਿਓ, ਆਪਣਾ ਲਿਮਟ ਦਾ ਦਿਖਾਓ। ਤੇ ਹੁਣ ਲੋਕੀ ਸਵਾਲ ਕਰਦੇ, ਤੁਹਾਨੂੰ ਚੁੱਭਦਾ ਆ? ਹੁਣ ਤੂੰ ਲੋਕਾਂ ਨੂੰ ਗਾਲਾਂ ਕੱਢੀ ਜਾ ਰਿਹਾ, ਤੇ ਲੋਕਾਂ ਜੇ ਚੜਾ ਸਕਦੇ ਆ ਤਾਂ ਮਿੰਟੋ ਮਿੰਟੀ ਨੀਚੇ ਵੀ ਉਤਾਰ ਸਕਦੇ ਆ। ਫਿਰ ਇਹ ਨਹੀਂ ਪਤਾ ਲੱਗਣਾ ਜਿਹੜੇ ਆ ਦੋ ਲੱਖ ਸਤੱਤਰ ਹਜ਼ਾਰ ਸਬਸਕ੍ਰਾਈਬਰ ਹੈ ਤੇ ਕਦੋਂ ਸੱਤ ਹਜ਼ਾਰ ਤੇ ਪਹੁੰਚ ਗਏ। ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰੋ, ਗਾਲਾਂ ਕੱਢਣੀਆਂ ਬੰਦ ਕਰ ਦਿਓ। ਤੁਸੀਂ ਇਹ ਕੰਟਰੋਵਰਸੀ ਕਿਉਂ ਕ੍ਰੀਏਟ ਕੀਤੀ, ਉਹਦਾ ਕਾਰਨ ਵੀ ਮੈਂ ਤੁਹਾਨੂੰ ਵੈਲਿਡ ਦੇਵਾਂਗੀ, ਠੀਕ ਹੈ ਜੀ।
ਸ਼ੌਂਕ ਨੂੰ ਥੋੜੀ ਫਿਰਦੇ ਆ ਜੀ, ਆਪਦਾ ਕੋਈ ਕੰਮ ਕਰਦੇ ਫਿਰਦੇ ਆ ਬਈ। ਪੈਸੇ ਲਈ ਸਭ ਕੁਝ ਕਰਨਾ ਪੈਂਦਾ। ਪ੍ਰਮੋਸ਼ਨਾਂ ਕਰਕੇ ਆਏ ਤੇ ਸੀ ਉਸ ਦਿਨ, ਕੋਈ ਇਹ ਨਹੀਂ ਹੈਗਾ ਵੀ ਕੋਈ ਇੱਕ ਕੰਮ ਗਏ ਤੇ ਅਸੀਂ ਪ੍ਰਮੋਸ਼ਨ ਕਰਨ ਗਏ ਤੇ ਲੇਟ ਫੇਟ ਹੋ ਜਾਂਦਾ ਸੀ ਤਾਂ।
ਨਹੀਂ, ਉਹ ਹੁਣ ਪੈਸੇ ਕਿਹੜਾ ਹੁਣ ਉਹੀ ਬਣਦੇ ਨੇ?
ਸਹੀ ਗੱਲ ਆ।
ਜੇ ਮਿਹਨਤ ਕਰਦੇ ਆ ਤਾਂ ਹੀ ਬਣਦੇ ਨੇ, ਸਾਰਾ ਟੱਬਰ ਲੱਗਾ ਰਿਹਾ।
ਤਾਂ ਹੁਣ ਇਹ ਕਿੱਥੇ ਕਹਿ ਰਹੇ ਵੀ ਪੈਸਾ ਕਮਾਉਣ ਲਈ ਸਭ ਕੁਝ ਕਰਨਾ ਪੈਂਦਾ। ਨਹੀਂ ਜੀ, ਪੈਸਾ ਕਮਾਉਣ ਲਈ ਸਭ ਕੁਝ ਨਹੀਂ ਕਰਨਾ ਪੈਂਦਾ। ਇਹਨਾਂ ਤੋਂ ਚੋਰ ਚੋਰੀ ਕਰਕੇ ਕਹਿ ਦੂਗਾ, ਹਾਂਜੀ ਮੈਂ ਤਾਂ ਪੈਸਾ ਕਮਾਉਣ ਲਈ ਕੀਤਾ, ਚੋਰੀ ਵੀ ਫਿਰ ਵੈਲਿਡ ਹੈ। ਨਸ਼ਾ ਵੇਚਣ ਵਾਲੇ ਵੀ ਕਹਿ ਦੇਣਗੇ ਪੈਸਾ ਕਮਾਉਣ ਲਈ ਸਾਰਾ ਕੁਝ ਕਰਨਾ ਪੈਂਦਾ। ਗੈਂਗਸਟਰ ਵੀ ਕਹਿ ਦੇਣਗੇ ਪੈਸਾ ਕਮਾਉਣ ਲਈ ਸਾਰਾ ਕੁਝ ਕਰਨਾ ਪੈਂਦਾ। ਨਹੀਂ, ਪੈਸਾ ਕਮਾਉਣ ਲਈ ਕੋਈ ਨੌਕਰੀ, ਕੋਈ ਬਿਜ਼ਨਸ, ਕੋਈ ਦੁਕਾਨਦਾਰੀ, ਕੋਈ ਫੜੀ, ਕੋਈ ਠੇਲਾ, ਕੋਈ ਰੇਹੜੀ, ਕੋਈ ਵੀ ਦਸਾਂ ਨੋਹਾਂ ਦੀ ਕਿਰਤ ਕਰਨੀ ਪੈਂਦੀ ਹੈ ਕਿ ਸਭ ਕੁਝ ਕਰਨਾ ਨਹੀਂ ਹੁੰਦਾ। ਪੈਸਾ ਤਾਂ ਕੰਜਰਾਂ ਕੋਲ ਵੀ ਬਹੁਤ ਹੈ।
ਪੈਸਾ ਤਾਂ ਫਿਰ ਕੰਜਰਾਂ ਕੋਲ ਬਹੁਤ, ਉਹ ਵੀ ਤੁਸੀਂ ਜਾਇਜ਼ ਕਹੋਗੇ। ਦੋ ਨੰਬਰ ਦਾ ਕੰਮ ਕਰਨ ਵਾਲੇ ਵੀ ਬਹੁਤ, ਉਹ ਵੀ ਤੁਸੀਂ ਜਾਇਜ਼ ਕਰੋਗੇ। ਸਭ ਕੁਝ ਨਹੀਂ ਕਰਨਾ ਹੁੰਦਾ, ਖਾਸ ਕਰਕੇ ਜੋ ਜੋ ਤੁਸੀਂ ਆਹ ਕਰ ਰਹੇ ਹੋ ਨਾ, ਇਹ ਤਾਂ ਬਿਲਕੁਲ ਨਹੀਂ ਕਰਨਾ ਹੁੰਦਾ। ਜਨਾਨੀ ਨੂੰ ਸੜਕਾਂ ਤੇ ਨਚਾਈ ਜਾਣਾ। ਆਹ ਦੇਖੋ,
ਕਜ਼ਨ ਕਾਲ ਦੇ ਡੱਕੇ ਮਾਰਦੇ, ਵੈਰ ਭਾਲਦੇ, ਚੌਵੀ ਸੱਤ ਹੀ ਰਹਿੰਦੇ ਨੇ। ਆ ਵੱਜਦੇ ਹੂਟਰ, ਸੀਟ ਤੇ ਸ਼ੂਟਰ, ਉੱਡਣ ਕਬੂਤਰ, ਖੁੱਲੇ ਕੁੱਕਰ ਵਿੱਚ।
ਪਿੱਛੇ ਬਈ ਇਹ ਕੰਮ ਕਰਦੇ ਪਏ ਆ, ਠੀਕ ਹੈ, ਇਹ ਇੱਧਰ ਜਨਾਨੀ ਨਚਾ ਰਿਹਾ। ਮੈਂ ਅੱਗੇ ਵਰਡਿੰਗ ਵੀ ਯੂਜ਼ ਕਰ ਸਕਦੀ ਹਾਂ, ਮੈਂ ਕਰਨੀ ਨਹੀਂ ਹੈਗੀ। ਉਹਦਾ ਪਾਸਾ ਕਿਹੜਾ ਉੱਧਰ ਹੈ ਤੇ ਕਿਹੜਾ ਇੱਧਰ ਹੈ, ਬਸ ਤੁਸੀਂ ਇਹ ਦੇਖ ਲਿਓ, ਠੀਕ ਹੈ ਜੀ। ਹੁਣ ਇਹਨੇ ਆਜ਼ਾਦ ਦਾ ਸਰਟੀਫਿਕੇਟ ਦਿਖਾਇਆ, ਠੀਕ ਹੈ। ਇਹਦੇ ਵਿੱਚ ਇਹ ਨਾਮ ਸੁਣਿਓ, ਆਪਣੇ ਫਾਦਰ ਦਾ ਨਾਮ ਬੋਲ ਰਿਹਾ ਹੈਗਾ ਜਸਵੰਤ ਸਿੰਘ। ਓਕੇ, ਸੁਣ ਲਿਆ ਨਾਮ। ਹੁਣ ਇਹ ਆਂਟੀ ਦੀ ਸਟੇਟਮੈਂਟ ਸੁਣੋ।
ਮੇਰੇ ਬਾਪ ਨੂੰ ਗਲਤ ਬੋਲਿਆ ਜਾਂਦਾ ਕਦੇ ਮਾਂ ਨੂੰ ਕਦੇ ਕਿਹਨੂੰ, ਤੁਹਾਡੀ ਤਾਂ ਸ਼ਰਮ ਲਈ ਵੀ ਹੈ ਹੁਣ ਤੁਹਾਡੇ
ਆ ਦਿਆ ਕਰੋ ਬੀੜੀਆਂ ਪੀਂਦਾ ਆਪ, ਇਹਨੂੰ ਦਿਆ ਕਰੋ। ਦਿਹਾੜੀ ਨਹੀਂ ਆਉਂਦਾ ਹੁਣ, ਇਹਨੂੰ ਪੈਸੇ ਦਿਆ ਕਰੋ, ਨਾਲੇ ਮੇਰੀ ਦਵਾਈ ਨੂੰ ਦਿਆ ਕਰੋ ਜਿਹੜੇ ਬੋਲਦੇ ਹੋ।
ਇਹ
ਉਹਦੇ ਬੀੜੀਆਂ ਲਈ ਪੈਸੇ ਦੇ ਦਿਆ ਕਰੋ, ਮੇਰੀ ਦਵਾਈ ਲਈ ਪੈਸੇ ਦੇ ਦੇ ਦਿਆ ਕਰੋ। ਕਿਉਂ ਆਂਟੀ, ਜਿਹੜੀ ਕਮਾਈ ਹੁੰਦੀ ਸੀ ਉਹਦੇ ਚ ਲੋਕਾਂ ਦਾ ਹਿੱਸਾ ਪੱਤਾ ਹਿੱਸਾ ਪੱਤੀ ਪਾਈ ਸੀ ਜਿਹੜੇ ਤੈਨੂੰ ਲੋਕੀ ਪੈਸੇ ਦੇ ਦਿਆ ਕਰਨ? ਜਿਹੜੇ ਤੁਸੀਂ ਪੈਸੇ ਕਮਾਉਂਦੇ ਹੋ ਤੁਹਾਡੇ ਕੋਲ ਰਹਿੰਦੇ ਆ ਨਾ, ਠੀਕ ਹੈ। ਇਹ ਲੋਕਾਂ ਦੀ ਹੀ ਦਿੱਤੀ ਕਮਾਈ ਹੋਈ, ਤੁਹਾਡੀ ਕੋਈ ਮਿਹਨਤ ਦੀ ਕਮਾਈ ਨਹੀਂ ਹੈਗੀ। ਨਾਮ ਦੇ ਨਾਲ ਸਿੰਘ ਤੇ ਪੀਣੀਆਂ ਬੀੜੀਆਂ, ਆਹ ਤੁਹਾਡੇ ਇਨਫਲੂਐਂਸਰ ਹੈ ਸੋ ਕਾਲਡ, ਠੀਕ ਹੈ। ਇੱਕ ਉਹ ਸੋਨੂ ਕੌਰ ਜਿਹੜੀ ਫਤਿਹਗੜ੍ਹ ਸਾਹਿਬ ਜਾ ਕੇ ਇੱਕ ਵਾਰ ਵਾਹਿਗੁਰੂ ਨਹੀਂ ਕਹਿੰਦੀ ਹੈਗੀ ਔਰ ਉੱਥੇ ਜਾ ਕੇ ਖੀ ਖੀ ਕਰਕੇ ਬਲੌਗ ਬਣਾਉਂਦੀ ਹੈ, ਤੇ ਇੱਕ ਆ ਦਸਤਾਰਧਾਰੀ ਜਿਹੜਾ ਬੀੜੀਆਂ ਪੀਂਦਾ। ਵਾਹ ਤੁਹਾਡੇ ਫੋਲੋ ਕਰਨ ਵਾਲਿਓ, ਛੱਡ ਦੋ, ਤੁਹਾਡਾ ਕੁਝ ਨਹੀਂ ਹੋ ਸਕਦਾ। ਤੇ ਹੁਣ ਇੱਕ ਆ ਚੀਜ਼ ਦੇਖੋ।
ਮੰਗਾ ਕੇ ਖਾ ਲੈਣ ਲੈ ਯਾਰ, ਤੁਸੀਂ ਸਾਡੇ ਤੇ ਨਿਗਾਹ ਰੱਖਦੇ, ਇਹਦਾ ਕੋਈ ਮੰਮੀ, ਇਹ ਤਾਂ ਕੋਈ ਬੰਦਾ ਇਹ ਆਪਣਾ
ਹੱਗਿਆ ਵੀ ਨਹੀਂ ਜਾਂਦਾ, ਸੋ ਤਾਂ ਹੱਗਿਆ ਵੀ ਨਹੀਂ ਜਾਂਦਾ ਖਾ ਕੇ।
ਇਹਦਾ ਕੋਈ ਮੰਮੀ ਇਹ ਤਾਂ ਲੋਕਲ ਹੀ ਆ ਕੋਈ ਬੰਦਾ ਜਿਹੜਾ ਕਿ ਕਹਿੰਦਾ ਵੀ ਮੰਗਾ ਕੇ ਖਾ ਲੈਣ।
ਉਹ ਤਾਂ ਹੀ ਚੜਿਆ ਹੋਇਆ। ਸਾਹਮਣੇ ਬੋਲੇ ਜਿਹੜਾ ਹੈ ਗਿਆ, ਚਾਹੇ ਕੁੜੀ ਹੈ ਚਾਹੇ ਬੰਦਾ, ਭੈਣ ਦਾ ਖਸਮ ਕੁੜੀ ਦਾ, ਸਾਹਮਣੇ ਬੋਲੋ ਆ ਕੇ।
ਨਾ ਬਈ, ਅੱਜ ਸਾਡੀ ਮੇਰੀ ਮੰਮੀ ਸਵੇਰੇ ਸਵੇਰੇ।
ਆਂਟੀ ਬੜੀ ਭੋਲੀ ਭਾਲੀ ਹੈ, ਬਹੁਤ ਬਹੁਤ ਗਰੀਬੀ ਕੱਟੀ ਇਹ ਕੱਟੀ। ਜਿੰਨੇ ਗਰੀਬੀ ਕੱਟੀ ਹੋਵੇ ਨਾ, ਉਹ 'ਚ ਹੱਦ ਤੋਂ ਵੱਧ ਨਰਮਾਈ ਹੁੰਦੀ ਹੈ ਔਰ ਅਗਲਾ ਦਾਤੇ ਦਾ ਸ਼ੁਕਰ ਕਰਦਾ ਹੁੰਦਾ, ਲੋਕਾਂ ਦਾ ਸ਼ੁਕਰ ਕਰਦਾ ਹੁੰਦਾ ਜਿਹੜਾ ਦੇਖਦੇ ਆ। ਇਹ ਦੇਖਣ ਵਾਲਿਆਂ ਨੂੰ ਗਾਲਾਂ ਕੱਢਦੇ ਆ, ਕਮੈਂਟ ਕਰਨ ਵਾਲਿਆਂ ਨੂੰ ਗਾਲਾਂ ਕੱਢਦੇ ਆ। ਅਰੇ ਉਹ ਵਿਊ ਦੇ ਕੇ ਤੁਹਾਨੂੰ ਕਮੈਂਟ ਕਰ ਗਿਆ, ਰੀਚ ਵਧਾ ਗਿਆ ਤੁਹਾਡੀ, ਫਿਰ ਤੁਸੀਂ ਗਾਲਾਂ ਕੱਢਦੇ ਪਏ ਹੋ ਵੀ ਆ ਫਲਾਣਾ ਫਲਾਣਾ ਮੇਰੇ ਸਾਹਮਣੇ ਆਵੇ, ਇਹ ਆਵੇ, ਉਹ ਆਵੇ। ਤੁਸੀਂ ਸਾਹਮਣੇ ਜਾ ਕੇ ਸੜਕਾਂ ਤੇ ਖੜ ਕੇ ਨਾ ਡਰਾਮੇ ਕਰ ਲਿਆ ਕਰੋ, ਤੁਹਾਨੂੰ ਸੜਕਾਂ ਤੇ ਲੋਕੀ ਜਵਾਬ ਦੇਣਗੇ। ਵਿਕਰਮ ਦੀ ਵੀ ਇਹੀ ਦਿੱਕਤ ਹੈਗੀ ਹੈ, ਠੀਕ ਹੈ। ਸਾਡੇ ਸਾਹਮਣੇ ਆ ਕੇ ਗੱਲ ਕਰੋ। ਸੋਸ਼ਲ ਮੀਡੀਆ ਤੇ ਕਿਉਂ ਪੋਸਟ ਕਰਦੇ ਹੋ ਜੇ ਤੁਸੀਂ ਆਮਣੇ ਸਾਹਮਣੇ ਗੱਲ ਕਰਨੀ? ਸੋਸ਼ਲ ਮੀਡੀਆ ਤੇ ਤੁਸੀਂ ਪੋਸਟ ਕੀਤਾ, ਸੋਸ਼ਲ ਮੀਡੀਆ ਤੇ ਅਗਲੇ ਨੇ ਤੁਹਾਨੂੰ ਕਮੈਂਟ ਕਰਕੇ ਰਿਪਲਾਈ ਦੇਤਾ। ਕਿੱਥੇ ਦਾ ਦਿਮਾਗ ਹੈ? ਕਿੱਡੇ ਕੁ ਤੁਸੀਂ ਬੋਂਗੇ ਬੰਦੇ ਹੋ।
ਲਿਮਟ ਹੁੰਦੀ ਹੈ ਯਾਰ, ਹੱਦ। ਆਹ ਆਂਟੀ ਹੁਣ ਕੀ ਬੋਲ ਰਹੀ ਹੈ?
ਕਹਿੰਦੇ ਛੋਟੀ ਛੋਟੀ ਚਮਾਰਾਂ ਵਾਂਗੂ ਬੋਲਦੀ ਆ, ਜੱਸ ਜੱਟਾਂ ਵਾਂਗੂ ਬੋਲਦੀ ਆ।
ਲੈ।
ਅਸੀਂ ਹੈ ਹੀ ਚਮਾਰ ਆ।
ਮੈਨੂੰ ਕੋਈ ਪਰਵਾਹ ਨਹੀਂ, ਅਸੀਂ ਜੋ ਹੈਗੇ ਆ ਸੋ ਹੈਗੇ ਆ। ਅੱਜ ਤੁਸੀਂ ਇਹ ਵਰਡਿੰਗ ਯੂਜ਼ ਕਰ ਰਹੇ ਹੋ, ਠੀਕ ਹੈ, ਕੱਲ ਨੂੰ ਜੇ ਕਿਸੇ ਨੇ ਯੂਜ਼ ਕਰ ਲਈ ਨਾ, ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋਣੀ, ਬਰਦਾਸ਼ਤ ਨਹੀਂ ਹੋਣੀ। ਫਿਰ ਵਿਕਰਮ ਵਾਂਗ ਭੱਜੇ ਫਿਰੋਗੇ ਐਫ ਆਈ ਆਰ ਕਰਵਾਉਣ ਤੇ ਉਹਦਾ ਜੀ ਐਸ ਟੀ ਨੰਬਰ ਲੈਣ। ਹੁਣ ਇੱਕ ਮੈਂ ਕਲਿੱਪ ਲਾ ਰਹੀ ਹਾਂ, ਉਹਦੇ ਤੋਂ ਤੁਹਾਨੂੰ ਪ੍ਰੂਫ ਹੋ ਜਾਊਗਾ ਵੀ ਇਹਨਾਂ ਨੇ ਤੇ Meku Dhillon ਕੀ Meku Dhillon ਨੇ ਇਹ ਕੰਟਰੋਵਰਸੀ ਕਿਉਂ ਕ੍ਰੀਏਟ ਕੀਤੀ। ਆ ਕਲਿੱਪ ਦੇਖ ਲਓ।
ਮੰਮੀ ਨੇ ਪੇਂਟ ਮਾਰਤਾ।
ਆਲਰੇਡੀ ਕੱਲ ਨੂੰ ਤੇਰੇ ਘੱਗਰੀ ਪਵਾਵਾਂਗੇ, ਫੇਰ ਦੇਖੀ ਬਲੋ ਵਿਊ ਆਉਂਦੇ। ਰਵੀ ਦੇ ਪਵਾਵਾਂਗੇ ਮਿੰਨੀ ਡਰੈਸ ਇੰਨੀ ਕੁ।
ਤੁਹਾਡੇ ਤੁਹਾਡੇ
ਇਹਨਾਂ ਨੂੰ ਵਿਊ ਆਣੇ ਹੋ ਗਏ ਘੱਟ, ਠੀਕ ਹੈ ਜੀ। ਇੱਥੇ ਵਿਊਆਂ ਲਈ ਪਿਓ ਨੂੰ ਘੱਗਰੀ ਤੇ ਇਹਦਾ ਜਿਹੜਾ ਕਜ਼ਨ ਬ੍ਰਦਰ ਹੈਗਾ ਉਹਨੂੰ ਮਿੰਨੀ ਡਰੈਸ ਪਵਾਉਣ ਤੱਕ ਲਈ ਤਿਆਰ ਹੈਗਾ। ਤੇ ਜਿਹੜੀ ਗੱਲ ਇਹਨੇ ਆਪਣੀ ਮਦਰ ਬਾਰੇ ਕਹੀ ਕਿ
ਹਾਏ, ਮੈਂ ਸੱਚ ਦੱਸਾਂ,
ਮੰਮੀ ਤਾਂ ਡੇਗੀ ਸੀ ਮੇਕਅਪ ਦੇ ਕੇ।
ਮੰਮੀ ਦੀ ਤਾਂ ਹੱਸ ਹੱਸ ਕੇ ਕੰਮ ਹੋ ਗਿਆ। ਮੇਰੇ ਨਾਲ ਕਹਿੰਦੀ, ਮੇਰੇ ਨਾਲ ਹੱਸ ਹੱਸ ਕੇ ਬੱਕਿਆ ਤੋਂ ਲੱਗ ਗਿਆ ਮੂੰਹ ਤੋਂ ਵੀ ਬਿੱਲੀ।
ਇਹੋ ਜਿਹਾ ਬੇਸ਼ਰਮ, ਪਹਿਲੀ ਗੱਲ ਤਾਂ ਦੱਸਣ ਵਾਲੀ ਮਾਂ ਜਿਹਦਾ ਨਿਕਲਿਆ, ਠੀਕ ਹੈ, ਉਹਨੂੰ ਸ਼ਰਮ ਨਹੀਂ ਆਈ, ਮੁੰਡੇ ਨੂੰ ਇਹ ਗੱਲ ਦੱਸ ਰਹੀ ਹੈ। ਤੇ ਉੱਤੋਂ ਇਹ ਬੰਦਾ ਉਹ ਚੀਜ਼ ਸੋਸ਼ਲ ਮੀਡੀਆ ਤੇ ਪੋਸਟ ਕਰ ਰਿਹਾ, ਠੀਕ ਹੈ, ਵੀ ਮੇਰੀ ਮਦਰ ਦਾ ਨਿਕਲ ਗਿਆ। ਹੁਣ ਤੁਸੀਂ ਸਮਝ ਗਏ, ਇਹ ਵਿਊ ਲੈਣ ਲਈ ਆਪਣੀ ਮਾਂ ਦਾ ਹੱਗਣਾ ਮੂਤਣਾ ਤੱਕ ਦਿਖਾ ਰਹੇ ਆ, ਠੀਕ ਹੈ। ਤੇ ਕੰਟਰੋਵਰਸੀ ਤਾਂ ਇਹਨਾਂ ਲਈ ਬਹੁਤ ਛੋਟੀ ਚੀਜ਼ ਹੈ। ਇੱਕੋ Meku Dhillon ਜਿਹਨੇ ਇੱਕ ਮਹੀਨਾ ਪਹਿਲਾਂ ਹੀ ਮਾਸੀ ਦੇ ਘਰ ਦੇ ਵਲੋਗ, ਮਾਸੀ ਦੇ ਨਾਲ ਸ਼ਾਪਿੰਗ ਆ, ਠੀਕ ਹੈ, ਤੇ ਵਿਆਹ ਹੋਣ ਤੋਂ ਬਾਅਦ ਵੀ ਮਾਸੀ ਦਾ ਪੂਰਾ ਟੱਬਰ ਦਿਖਾਤਾ ਤੇ ਉਹ ਮਾਸੀ ਮਾਸੜ ਦੇ ਨਾਂ ਤੇ ਹੀ ਰੋਲਾ ਪਾ ਰਹੀ ਹੈ। ਤੇ ਇਹਨਾਂ ਦੇ ਵਿਊ ਘਟੇ ਹੋਏ ਸੀ, ਇਹਨਾਂ ਨੇ ਕਿਹਾ ਚੰਗਾ ਮੌਕਾ, ਦੋਨਾਂ ਨੇ ਕਿਹਾ ਵੀ ਕੈਸ਼ ਕਰ ਲੈਂਦੇ ਹਾਂ। ਇਹੀ ਹੋਇਆ, ਹੋਰ ਕੁਛ ਨਹੀਂ ਹੈ। ਕਿੱਡੀ ਕੁ ਵੱਡੀ ਗੱਲ ਸੀ, ਕਿਹੜਾ ਇਹਨਾਂ ਨੇ ਬੰਬ ਚਲਾਤਾ ਸੀ। ਇਹਨੂੰ ਇਹ ਸੀ ਵੀ ਇਹਨਾਂ ਨੂੰ ਵਿਊ ਪੈ ਗਏ, ਫਿਰ ਮੇਰੇ ਮਾਸੀ ਮਾਸੜ ਨੂੰ ਮੇਰੇ ਵਲੋਗ 'ਚ ਕੌਣ ਦੇਖੂਗਾ। Meku Dhillon ਨੂੰ ਇਹ ਸੀ, ਹੋਰ ਕੁਛ ਨਹੀਂ ਹੈ, ਫੇਕ ਕੰਟਰੋਵਰਸੀ ਹੈ। ਥੋੜੇ ਚਿਰਾਂ 'ਚ ਇਹਨਾਂ ਨੇ ਫਿਰ ਇਦਾਂ ਹੀ ਇੱਕ ਹੋ ਜਾਣਾ, ਉਹਦੇ ਸਬਸਕ੍ਰਾਈਬਰ ਵੱਧ ਰਹੇ, ਇਹਨਾਂ ਦੇ ਵੀ ਵੱਧ ਰਹੇ, ਇਹ ਚੱਲੀ ਜਾਣਾ। ਤੇ ਗੁਰਜਸ ਸਰਨਾ ਤੇ ਹੋਰ ਦੋ ਤਿੰਨ ਪੁਆਇੰਟ ਹੈਗੇ ਆ, ਜੇ ਉਹ ਤੁਸੀਂ ਅਗਲੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟਾਂ 'ਚ ਪਾਰਟ ਟੂ ਲਿਖ ਦੇਣਾ, ਤਾਂ ਗੁਰਜਸ ਸਰਨਾ ਤੇ ਆਪਾਂ ਅਗਲੀ ਵੀਡੀਓ ਵੀ ਲੈ ਕੇ ਆ ਜਾਂਗੇ। ਠੀਕ ਹੈ ਜੀ। ਐਵੇਂ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ, ਹਰ ਇੱਕ ਦੇ ਮਗਰ ਨਾ ਲੱਗ ਜਿਆ ਕਰੋ। ਜੋ ਲੋਕੀ ਆ ਕੇ ਰੋਂਦੇ ਪਿੱਟਦੇ ਹੈਗੇ ਆ, ਇਹ ਜਸਟ ਔਰ ਜਸਟ ਕਿਉਂ ਹੁੰਦਾ? ਇੰਨੇ ਲੋਕ ਗਰੀਬ ਹੈ, ਇੰਨੇ ਲੋਕਾਂ ਦੀ ਲਵ ਮੈਰਿਜਾਂ ਹੁੰਦੀਆਂ, ਸਾਰੇ ਇੰਟਰਵਿਊ ਕਿਉਂ ਨਹੀਂ ਦੇ ਦਿੰਦੇ ਆ ਕੇ? ਜਿਨ੍ਹਾਂ ਨੇ ਆ ਕੇ ਵਲੌਗ ਬਣਾਣੇ ਆ, ਕਪਲ ਵਲੌਗਿੰਗ ਕਰਨੀ ਹੈ, ਗੰਦ ਪਾਣਾ ਪੰਜਾਬੀ ਦੇ ਵਿੱਚ, ਸਿਰਫ ਉਹੀ ਇੰਟਰਵਿਊ ਦਿੰਦੇ, ਹੋਰ ਕੋਈ ਇੰਟਰਵਿਊ ਦੇਣ ਨਹੀਂ ਚੱਲ ਜਾਂਦਾ। ਉਹ ਮੈਨੂੰ ਇੱਕ ਇੰਟਰਵਿਊ ਦਿਖਾਓ ਜਿਹਦੇ 'ਚ ਕਿਸੇ ਕਪਲ ਨੇ ਇੰਟਰਵਿਊ ਕੀਤੀ ਹੋਵੇ ਤੇ ਉਸ ਤੋਂ ਬਾਅਦ ਆ ਕੇ ਉਹਨੇ ਵਲੌਗਿੰਗ ਨਾ ਸਟਾਰਟ ਕੀਤੀ ਹੋਵੇ। ਇਹ ਜਸਟ ਇੱਕ ਪਬਲਿਕ ਇੰਟੈਂਸ਼ਨ ਗੇਨ ਕਰਨ ਨੂੰ ਹੁੰਦਾ, ਹੋਰ ਕੁਝ ਵੀ ਨਹੀਂ ਹੈਗਾ। ਤੇ ਅੱਜ ਆਪਾਂ ਇਹਨਾਂ ਦਾ ਕੀਤਾ ਦੋਨਾਂ ਦਾ ਪਰਦਾਫਾਸ਼ ਫੇਕ ਕੰਟਰੋਵਰਸੀਜ਼ ਦਾ। ਤਾਂ ਸੈਕਿੰਡ, ਮੈਂ ਖਨੌਰੀ ਬਾਰਡਰ ਪਹਿਲਾਂ ਜਦੋਂ ਗਈ ਸੀ ਤਾਂ ਉਹਦੀ ਮੈਂ ਵੀਡੀਓ ਬਣਾ ਕੇ ਪਾਤੀ ਸੀ, ਹੁਣ ਮੈਂ ਦੂਸਰੀ ਵਾਰ ਵੀ ਵਿਜ਼ਿਟ ਕਰ ਆਈ ਹਾਂ। ਤਾਂ ਸਰਕਾਰ ਨੇ ਕਿਹਾ ਹੈਗਾ ਫੈਬਰੂਅਰੀ ਦੇ ਵਿੱਚ ਗੱਲ ਕਰਾਂਗੇ, ਤਾਂ ਕੋਸ਼ਿਸ਼ ਕਰੋ ਜਿਹੜਾ ਉੱਥੇ ਜਾ ਕੇ ਰਹਿ ਸਕਦਾ ਉਹ ਰਵੇ ਵੀ, ਠੀਕ ਹੈ। ਤਾਂ ਕੰਮਕਾਜੀ ਹੋਣ ਦੇ ਬਾਵਜੂਦ ਵੀ ਦੇਖੋ ਟਾਈਮ ਕਿਸੇ ਕੋਲ ਨਹੀਂ ਹੁੰਦਾ, ਟਾਈਮ ਕੱਢਣਾ ਪੈਂਦਾ। ਮੈਂ ਆਪਣਾ ਬਿਜ਼ਨਸ ਵੀ ਕਰ ਰਹੀ ਹੈਗੀ ਆ, ਪਲੱਸ ਮੈਂ ਵੀਡੀਓਜ਼ ਵੀ ਟਾਈਮ ਕੱਢ ਕੇ ਬਣਾਉਂਦੀ ਆ, ਤੇ ਜਿੱਥੇ ਆਪਣੇ ਸਮਾਜ ਦੇ ਪ੍ਰਤੀ ਕੋਈ ਵੀ ਜ਼ਿੰਮੇਵਾਰੀ ਹੁੰਦੀ ਹੈ ਉਹ ਵੀ ਮੈਂ ਆਪਣੀ ਪੂਰੀ ਨਿਭਾਉਣ ਦੀ ਕੋਸ਼ਿਸ਼ ਕਰਦੀ ਹਾਂ। ਤਾਂ ਜਿਹੜੇ ਜਿਹੜੇ ਖਨੌਰੀ ਬਾਰਡਰ ਜਾ ਸਕਦੇ ਆ, ਕਿਸਾਨਾਂ ਦੇ ਸਪੋਰਟ ਦੇ ਵਿੱਚ ਖੜ ਸਕਦੇ ਹੋ, ਪਲੀਜ਼ ਜ਼ਰੂਰ ਜਾਓ, ਜ਼ਰੂਰ ਜਾਓ। ਉੱਥੇ ਲੋਕੀ ਜਾ ਕੇ ਦੇਖੋ, ਵੈਸੇ ਤਾਂ ਮੈਂ ਆਪਣੀ ਵੀਡੀਓਜ਼ ਦੇ ਵਿੱਚ ਦਿਖਾਇਆ ਹੈਗਾ, ਦੇਖੋ ਕਿਸ ਤਰ੍ਹਾਂ ਬੈਠੇ ਘਰ ਪਰਿਵਾਰ ਛੱਡ ਕੇ, ਤਾਂ ਉਹ ਆਪਣੇ ਕਰਕੇ ਹੀ ਬੈਠੇ। ਤਾਂ ਉੱਥੇ ਜਾ ਕੇ ਵਿਜ਼ਿਟ ਕਰੋ, ਦੋ ਚਾਰ ਦਿਨ ਰਿਓ, ਤੇ ਬਾਕੀ ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।